ਦੱਸੋ ਮਿੱਤਰੋ, ਕੀ ਰਿਪੋਰਟ ਆ ਟਰੈਕਟਰ ਦੀ ਹੁਣ? ਹੈਂ, ਚੌਂਕਦਾ ਹੈ ਤਾਂ ਸ਼ਾਮੇ ਖੜਾ ਹੋਇਆ ਹੈਗਾ, ਜਦੋਂ ਧੁੱਪੇ ਕਰਤਾ ਐ ਚੌਂਕੂ ਜਿਵੇਂ ਔਤ ਦੀ ਮੱਟੀ ਚੌਂਕਦੀ ਹੁੰਦੀ ਹੈ ਨਾ। ਚੱਕ ਮਾਰੋ ਨਿਗਾ। ਹੁਣ ਆ ਬਕਸੇ ਤੇ ਪਾਲਸ਼ ਮਾਰਨੀ ਆ ਇਕੱਲੇ ਤੇ ਬਸ, ਹੋਰ ਕਿਤੇ ਨਹੀਂ ਹਨਾ। ਝੋਟਾ ਸਾਡਾ ਵੀਰ ਤੇ ਇੱਧਰ ਮਾਰੋ ਨਿਗਾ, ਦੇਖੋ ਚੌਂਕਦਾ। ਇਹ ਮੁਗਲੈਲ ਮਰਵਾਉਣਾ ਰਾਜੀ ਆ। ਜੇ ਆਪਾਂ ਮੁਗਲੈਲ ਨਹੀਂ ਮਾਰਾਂਗੇ ਨਾ, ਇਹ ਚੋਂ ਕਾਲਸ ਚਟਿਆਸ ਨਹੀਂ ਆਉਂਦੀ ਹਨਾ। ਆ ਹੁਣ ਇਹ ਚ ਡੀਜ਼ਲ ਪਾਈ ਸੌ ਗ੍ਰਾਮ ਤੇ ਅੱਧਾ ਲੀਟਰ ਮੁਗਲੈਲ ਹਨਾ, ਇਹ ਮਾਰਤਾ ਇਹਨੇ ਥੋੜਾ ਚੱਕਿਆਂ ਦੇ ਮਾਰ ਜਾ, ਚੱਕਿਆਂ ਤੋਂ ਪੂੰਝਦਾ ਤੇ ਹੁਣ ਚੌਂਕਦਾ ਬਿਲਕੁਲ ਜਮਾਂ। ਇਹ ਤੋਂ ਲੱਗੇ ਅੱਡ ਤੱਕ ਅੰਦਰ ਲਾਤਾ, ਮਸ਼ੀਨ ਮਸ਼ੂਨ ਲਾ ਕੇ ਸਾਗਾ ਪਿਆ ਬਾਹਰ, ਉਹ ਲਾਉਣਾ ਆ। ਟਰੈਕਟਰ ਆ ਲਾਤਾ। ਹਾਂ ਯਾਰ, ਸਾਨੂੰ ਬਾਹਰ ਕੱਢ ਦੇ ਟਰੈਕਟਰ, ਸਾਨੂੰ ਕੱਢਣ ਲੱਗਾ ਟਰੈਕਟਰ ਬਾਹਰ। ਅੱਜ ਟਰੈਕਟਰ ਦੀ ਨਹਾਈ ਧਵਾਈ ਕਰਾਉਨੇ ਆ ਤੇ ਮੇਰੇ ਵੀਰ ਬਲੌਗ ਨਾਲ ਜਰੂਰ ਬਣੇ ਰਿਹਾ ਕਰੋ ਮੇਰੇ ਵੀਰ। YouTube ਤੇ ਵੱਧ ਪਾਵਾਂਗੇ, YouTube ਤੇ ਦੇਖਦੇ ਰਿਹਾ ਕਰੋ। Billa Sidhu Ghuman ਦੇ ਨਾਂ ਤੇ ਪੇਜ ਆ ਵੀ, ਤੇ ਨਾਲ ਜੁੜੇ ਰਿਹਾ ਕਰੋ ਮੇਰੇ ਵੀਰ। ਧੰਨਵਾਦ, ਐਂਡ ਤੱਕ ਬਲੌਗ ਦੇਖਦੇ ਰਹੋ। ਗੁਰਸ਼ਾਨ ਨੇ ਮਾਰਤਾ ਫਾਈਲ ਪਤਾ ਕੱਢ ਲਿਆ ਟਰੈਕਟਰ ਬਾਹਰ। ਅੱਜ ਧਵਾ ਕੇ ਲਿਆਉਣਾ ਇਹਦੇ, ਇੱਕੋ ਲੈ ਕੇ ਜੈਡ ਕਰਾ ਕੇ ਲਿਆਉਣਾਗਾ। ਉਧਰ ਮਾਤਾ ਜੀ ਆ ਗਏ ਜੈਕਟ ਲੈ ਕੇ, ਠੰਡ ਹੋ ਜੂ ਮੈਨੂੰ ਪਤਾ ਆਪ ਨੂੰ। ਲੈ ਵੀ ਮਿੱਤਰਾ, ਆਪਾਂ ਪਹੁੰਚ ਗਏ ਕਿੱਥੇ? ਕਹਿੰਦੇ ਆਸਥਾ ਹਸਪਤਾਲ ਦੇ ਸਾਹਮਣੇ ਆ। ਦੇਖੋ ਕਿਉਂ ਕੀ ਹਾਲ ਆ ਰਾਜੂ?
ਠੀਕ ਹੈ, ਠੀਕ ਹੈ, ਵਧੀਆ ਬਿੱਲਾ, ਹੋਰ ਕਿਵੇਂ ਆ?
ਚੜ੍ਹਦੀ ਕਲਾ। ਧੋ ਦੇ
ਧੋ ਨਾ, ਤੇਰਾ ਸਰਵ ਆ, ਜਦੋਂ ਮਰਜ਼ੀ ਲਿਆ। ਦਸ ਵਾਰ ਤੋਂ ਜੱਟ ਟਰਮੀਨਲ ਕਾਰ ਵਾਸ਼।
ਨਾ ਕੀ ਆ ਰੋਟੇਸ਼ਨ ਦਾ ਆਪਣੇ ਦਾ ਜੱਟ ਟਰਮੀਨਲ ਕਾਰ ਵਾਸ਼। ਦੋ ਨੇ ਇਹਨਾਂ ਕੋਲੇ, ਦੋਵੇਂ ਪਾਸੇ ਲਿਫਟ ਲੱਗੀ ਆ, ਇੱਧਰ ਵੀ ਲੱਗੀ ਆ, ਆਪਣੀ ਆ ਮਾਨ ਕਰਕੇ।
ਤੇਰਾ ਹੀ ਸਰਵਿਸ ਹੈ। ਸਾਰਾ ਕੁਝ ਤੇਰਾ ਹੀ ਹੈ, ਜਦੋਂ ਮਰਜ਼ੀ ਧਵਾ ਕੇ ਲੈ ਕੇ ਆ।
ਹੂੰ ਤੁਹਾਨੂੰ ਲੋਕੇਸ਼ਨ ਦੱਸਦੇ ਆ ਪੱਕੀ ਮੌੜ ਮੰਡੀ ਵਾਲੇ ਨੂੰ। ਪਹਿਲੀ ਗੱਲ ਤਾਂ ਇਹਨਾਂ ਕੋਲੇ ਖੜਾਉਣ ਦਾ ਸਾਧਨ ਵਾਲਾ ਭੜਾ ਯਾਰ ਮਗਰ ਹਨਾ। ਹੁਣ ਉਹ ਟਰੈਕਟਰ ਦੇਖੋ ਤਿਆਰ ਕਰਕੇ ਖੜਾ ਦੇ ਇਹਨਾਂ ਨੇ ਹਨਾ। ਆਹ ਦੇਖੋ, ਸਭ ਤੋਂ ਵੱਡੀ ਗੱਲ ਆ ਵੀ ਤੁਸੀਂ ਗੱਡੀ ਛੱਡ ਕੇ ਵਾਗਿਆ, ਗੱਡੀਆਂ ਖੜੀਆਂ ਗਈਆਂ ਧੋਣ ਵਾਲਿਆਂ ਵੀ ਖੜੀਆਂ ਵਿੱਚ, ਵਿੱਚੋਂ ਵੀ ਖੜਾ ਜਾਂਦੇ ਭਰਾ ਹਨਾ। ਤੁਸੀਂ ਗੱਡੀ ਛੱਡ ਕੇ ਵਾਗੇ, ਤੁਹਾਡੀ ਧੋ ਕੇ ਅੰਦਰ ਲਾ ਦੇਣਗੇ ਇੱਥੇ। ਉਹ ਜਿਵੇਂ ਉਹ ਟਰੈਕਟਰ ਤਾਂ ਇਹਨਾਂ ਦਾ ਗਾ, ਟਰੈਕਟਰ ਧੋ ਕੇ ਖੜਾਇਆ ਖੜਾ ਦੇਖ, ਭਾਵੇਂ ਪਰਸੋਂ ਲੈ ਜੇ ਬੰਦਾ, ਕੋਈ ਕਿਸੇ ਨੂੰ ਸੰਸਾ ਨਹੀਂ ਹੈਗਾ ਨਾ। ਮੌੜ ਮੰਡੀ ਰਾਜੂ ਹੋਏ ਆਪਣੇ ਭਰਾ, ਆਸਥਾ ਹਸਪਤਾਲ ਦੇ ਸਾਹਮਣੇ ਆ ਬਿਲਕੁਲ, ਇੱਕ ਨੰਬਰ ਪ੍ਰੋਗਰਾਮ ਆ। ਖੜਾਉਣ ਖੜੂਣ ਦਾ ਪੂਰਾ ਪ੍ਰਬੰਧ ਆ ਟਰੈਕਟਰ ਟਰੂਟਰ ਹਨਾ।
ਪੂਰਾ ਪੂਰਾ ਪ੍ਰਬੰਧ ਹੈ, ਬੇਫਿਕਰ ਹੋ ਕੇ ਵਗ ਜੇ ਬੰਦਾ ਬਈ ਇੱਥੋਂ।
ਇਹ ਨਹੀਂ ਹੈਗਾ ਵੀ ਜੇ ਤੁਹਾਡੀ ਚਾਬੀ ਵਿੱਚ ਆ ਨਾ ਤਾਂ ਚਾਬੀ ਵਿੱਚ ਹੀ ਰਹੂ। ਜੇ ਮੰਨ ਕੇ ਚੱਲ ਮੁੰਡੇ ਛੁੰਡੇ ਫੀਮ ਖਾਂਦੇ ਆ, ਡਲੀ ਵਿੱਚ ਫੀਮ ਦੀ ਆ, ਫੀਮ ਦੀ ਡਲੀ ਉੱਥੇ ਹੀ ਪਈ ਰਹੂਗੀ, ਭਾਵੇਂ ਦਸ ਦਿਨਾਂ ਬਾਅਦ ਆ ਕੇ ਚੱਕ ਲਿਓ ਘਰ 'ਚ।
ਕੈਮਰੇ ਲੱਗੇ ਹੋਏ ਇਕੱਲੇ ਇਕੱਲੇ ਚੀਜ਼
ਐਡਾ ਤਕੜਾ ਭਰੋਸਾ ਇਹ ਬੰਦਿਆਂ ਦਾ ਹੈ। ਆਹ ਦੇਖੋ। ਹਾਂਜੀ ਮਿੱਤਰੋ, ਇਹ ਕਮੈਂਟ ਜ਼ਰੂਰ ਕਰਿਆ ਕਰੋ ਮੇਰੇ ਵੀਰ ਹਨਾ। ਯਾਰ ਇੱਕ ਲੱਖ ਅੱਸੀ ਪਚਾਸੀ ਹਜ਼ਾਰ ਫੋਲੋਅਰ ਆਪਣੇ ਹਨਾ, ਸਬਸਕ੍ਰਾਈਬਰ ਜੁੜੇ ਹੋਏ ਨੇ YouTube ਤੇ, ਵੀਡੀਓ ਦੇਖਦੇ ਤੁਸੀਂ ਹਜ਼ਾਰ ਬੰਦਾ, ਇਹ ਗੱਲ ਨਹੀਂ ਬਣਦੀ। ਆਹ ਕੀ ਚੀਜ਼ ਲਿਆਂਦੀ ਆ ਰਾਜੂ?
ਇਹ ਪਾਲਿਸ਼ ਹੈ ਬਈ, ਪਾਲਿਸ਼ ਮਾਰਨ ਵਾਲੀ ਪਾਲਿਸ਼ ਕਰਨਾ।
ਹੈ ਪੌੜ ਛਗਾਨਾ
ਹਾਂ, ਕਈ ਵਾਰ ਹੱਥਾਂ ਨਾਲ ਨਹੀਂ ਵੱਜਦੀ, ਜਿਹੜੀ ਥਾਂ ਤੇ ਉਂਗਲ ਨਹੀਂ ਲਾ ਦੇ ਤੇ ਟਰੈਕਟਰ ਦਾ ਆਪਾਂ ਗੱਲ ਨਾ ਮਾਰ ਦਿੰਦਾ।
ਅੱਛਾ, ਉੱਥੇ ਹੁਣ ਮੰਨ ਕੇ ਚੱਲੋ ਵੀ ਆਹ ਚੀਜ਼ ਨਵੀਂ ਲਿਆਂਦੀ ਇਹਨੇ, ਜਿਹੜੀ ਪਾਲਿਸ਼ ਮਾਰਨੀ ਆ, ਕਹਿੰਦਾ ਨਾ ਹੱਥਾਂ ਨਾਲ ਉੱਥੇ ਗੱਲ ਨਹੀਂ ਬਣਦੀ, ਇਹਦੇ ਵਿੱਚ ਪਾਈ ਪਾਲਿਸ਼ ਮਾਰ ਗਿਆ ਤੇ ਕੁੱਲ ਚੀਜ਼ ਤੇ ਜਾਊਗੀ।
ਹਾਂ,
ਜਿੱਥੇ ਕਿਤੇ ਆਹ ਚਾਵਾਂ ਚੁਣ ਜਿਵੇਂ ਪਾਲਿਸ਼ ਨਹੀਂ ਜਾਂਦੀ। ਉਹ ਮਿੱਤਰੋ, ਆਪਾਂ ਦਿਖਾਉਂਦੇ ਆ ਆਪਣਾ ਟਰੈਕਟਰ ਆ, ਪੰਪ ਪੰਪ ਨਹੀਂ ਆਪਾਂ ਖੋਲਿਆ ਬਿਲਕੁਲ ਹਨਾ। ਆ ਦੇਖੋ, ਤੁਸੀਂ ਦੇਖ ਸਕਦੇ ਹੋ ਬਿਲਕੁਲ ਸੀਲਡ ਆ ਇਹ। ਇਹਦਾ ਬੱਤ ਦਾ ਆਪਾਂ ਕੱਲੀ ਕੇਮ ਬਦਲਾਈ ਇਹਦੀ ਹਨਾ, ਉਹ ਵੀ ਓਲਡ ਮਾਡਲ ਉੱਨੀ ਸੌ ਨੜਿਨਵੇਂ ਵਾਲੀ, ਦੋ ਹਜ਼ਾਰ ਮਾਡਲ ਵਾਲੀ ਲੀਲੇ ਢਿੱਡ ਵਾਲੀ ਦੀ ਪਵਾਈ ਆ ਹਨਾ। ਤੇ ਬਾਕੀ ਸਾਰਾ ਕੁਝ ਸੀਲਡ ਆ ਬਿਲਕੁਲ ਇਹ ਤੋਂ ਲੱਗੀ। ਬੈਂਟਰੀ ਦੂਜੀ ਵਾਰ ਨਵੀਂ ਧਰਾਈ ਆ ਹੁਣੀ। ਤੇ ਥੋੜਾ ਜਿਹਾ ਹੁਣ ਜਿਵੇਂ ਆਹ ਚੀਜ਼ਾਂ ਹੀ, ਇਹ ਚੀਜ਼ਾਂ ਥੋੜੀਆਂ ਕਮਜ਼ੋਰ ਦੇਣ ਲੱਗ ਗਏ ਯਾਰ ਇਹ ਨਾ। ਉੱਥੇ ਜਦੋਂ ਗਏ ਸੀਗੇ ਕਰਾਹ ਲਾਉਣ, ਬੰਦੇ ਬੈਠੇ ਰਹੇ ਉੱਤੇ ਦੱਬੀ ਗਏ, ਚ ਮੋਰੀਆਂ ਕਰਤੀਆਂ, ਜਿਹਦਾ ਜੁਗਾੜ ਵੀ ਕਰਾਵਾਂਗੇ। ਕੋਈ ਆਪਾਂ ਇਹ ਨਹੀਂ ਹੈਗਾ ਟਰੈਕਟਰ ਦਾ ਤੇਲ ਵਧਾਇਆ ਆਪਣੇ ਦਾ ਨਾ। ਆ ਦੇਖ ਸਕਦੇ ਹੋ ਤੁਸੀਂ, ਪੇਚ ਕਸ ਵੀ ਨਹੀਂ ਲੱਗਿਆ ਹੋਇਆ। ਜਿੱਥੇ ਆ ਸੀਲਡ ਉੱਥੇ ਆ ਜਮਾ ਬਿਲਕੁਲ ਸੀਲਡ ਆ, ਬਿਲਕੁਲ ਜਮਾ ਇਹ ਤੋਂ ਲੈ ਕੇ ਜੱਟ ਤੱਕ। ਪਰ ਕੱਲੀ ਕੇਮ ਬਦਲਾਈ ਆ, ਉਹ ਡੱਕਾ ਨਹੀਂ ਕਰਾਇਆ ਹੋਇਆ, ਇਹਦਾ ਵੀ ਡੱਕਾ ਵੀ ਕਰਾਇਆ ਹੈਗਾ। ਕਿਉਂ, ਕਿਵੇਂ ਖੁਸ਼ ਆ ਅੱਜ? ਧੋ ਦੇ ਕਿਹੜਾ ਚਮਕਾ ਦੇ। ਤਿੰਨ ਦਿਨ ਹੋ ਗਏ ਫੋਨ ਕਰੀ ਜਾਂਦੇ, ਟਰੈਕਟਰ ਲੈ ਕੇ ਆ ਕਹਿੰਦੇ ਧੋਣਾਗਾ। ਤੇ ਆ ਬੀਕੇ ਦੀ ਸਤਾਰਾਂ ਕਹਿੰਦੇ, ਫਰਕ ਪਿਆ ਯਾਰ। ਸਤਾਰਾਂ ਅਸਲ ਕੰਪਨੀ ਨੂੰ ਸਤਾਰਾਂ ਦੇਣਾ ਚਾਹੀਦਾ ਹੈ ਰਾਜੂ, ਇਹ ਅਸਲ ਟਰੈਕਟਰ ਦੇ ਸਤਾਰਾਂ ਦੇਣਾ ਚਾਹੀਦਾਗਾ ਬਿਲਕੁਲ, ਕਿਉਂਕਿ ਸਤਾਰਾਂ 'ਚ ਇਹ ਸਲਿੱਪ ਨਹੀਂ ਮਾਰਦਾ।
ਕਿਵੇਂ ਇਹਦੇ? ਹਾਂ ਹਾਂ,
ਪਹਿਲਾਂ ਮੈਨੂੰ ਇਹ ਸੀ ਵੀ ਸਤਾਰਾਂ 'ਚ ਦਬੂਆ ਇਹ, ਸਤਾਰਾਂ 'ਚ ਤਾਂ ਸਵਾਦ ਦੇਣ ਲੱਗ ਗਿਆ।
ਸਹੀ ਗੱਲ ਆ। ਸਤਾਰਾਂ ਦਾ ਇਹ ਨਹੀਂ ਲੱਗਦਾ, ਸਤਾਰਾਂ ਪੂਰਾ ਫਰਕ ਜ਼ੋਰ ਵੱਧ ਮਾਰਦਾ, ਨਾਲ ਭੱਜਦਾ ਵੱਧ ਹੈ।
ਮਹਾ ਇਹ ਟਾਇਰ ਪਤਾ ਕੀ ਆ, ਸਤਾਰਾਂ ਦਾ ਟਾਇਰ ਤਾਂ ਐ ਨਹੀਂ ਹੈਗਾ ਵੀ ਉੱਚਾ ਉੱਚਾ ਨਹੀਂ ਉਹਨਾਂ ਮਹਵਾ ਸਮਾਣੀ ਆ, ਚੌੜਾ ਵੱਧ ਆ। ਪਹਿਲਾਂ ਨਾ ਸੋਲਾਂ ਇੰਚ ਚੌੜਾ ਸੀ, ਇਹ ਸਤਾਰਾਂ ਇੰਚ ਹੋ ਗਿਆ।
ਟਰੈਕਟਰ ਸੋਹਣਾ ਵੀ ਲੱਗਦਾ, ਟਰੈਕਟਰ ਸੋਹਣਾ ਵੀ ਲੱਗਦਾ ਹੁਣ, ਪੂਰਾ ਸੋਹਣਾ ਲੱਗਦਾ।
ਟਰੈਕਟਰ ਸੋਹਣਾ ਲੱਗਦਾ ਯਾਰ, ਆ ਦੇਖ ਮੂਹਰੇ ਟਾਇਰ ਜਹਾਜ਼ ਵਰਗਾ ਲੱਗਦਾ। ਪਹਿਲਾਂ ਲੱਗਦਾ ਥੋੜਾ ਚੌੜਾ ਘੱਟ ਆ, ਤੋਂ ਗਾਲੇ ਤੋਂ ਲਵਾਈ ਗੱਲ ਆ, ਚੌੜਾ ਘੱਟ ਲਾ ਗਿਆ ਨਾ,
ਹੋਰ ਜਿਹਾ ਟਰੈਕਟਰ ਦੀ ਖੜਨੀ ਪੂਰੀ ਸੋਹਣੀ ਹੋ ਗਈ ਜੀ। ਬਸ ਟਰੈਕਟਰ ਦੀ ਘੋੜਾ ਲੱਗਦਾ, ਘੋੜਾ ਟਰੈਕਟਰ ਲੱਗਦਾ ਹੁਣ ਟਰੈਕਟਰ ਪੂਰਾ।
ਨੁੱਗੇ ਵਰਗਾ ਹੋ ਗਿਆ ਜਮਾ ਹੈ।
ਖੜਨੀ ਟਰੈਕਟਰ ਦੀ ਸੋਹਣੀ ਹੋ ਗਈ, ਪੂਰਾ ਸੋਹਣਾ ਟਰੈਕਟਰ ਲੱਗਦਾ ਪੂਰਾ।
ਹੁਣ ਤਾਂ ਬਲੈਕ ਤੇ ਮਿਲਦੇ ਆ ਕਹਿੰਦੇ,
ਹਾਲੈਂਡ ਅੱਜ ਦੇ ਟਾਈਮ 'ਚ ਬਹੁਤ ਮਸ਼ਹੂਰ ਟਰੈਕਟਰ ਆ ਹਾਲੈਂਡ ਅੱਜ ਦੇ ਟਾਈਮ 'ਚ, ਪੂਰਾ ਟਾਪ ਤੇ ਹੈ।
ਟੌਪ ਤੇ ਆ। ਤੇਰੇ ਕੋਲ ਤਾਂ ਜੌਂਡੀਅਰ ਨਾ?
ਇਹ ਮੇਰੇ ਕੋਲ ਜੌਂਡੀਅਰ, ਪਰ ਮੈਂ ਫੈਨ ਹਾਲੈਂਡ ਦਾ।
ਹਾਂ, ਲੈਂਡ ਦਾ
ਹਾਂ, ਫੈਨ ਹਾਲੈਂਡ ਦਾ। ਜੇ ਸੀਟੀ ਨੇ ਉਹ
ਯਾਰ। ਆਪਾਂ ਕੋਈ ਉਹ ਪੰਪ ਦੇਖ ਲਾ ਤੂੰ ਜਾ ਕੇ ਨਾ, ਕੋਈ ਤੇਲ ਨਹੀਂ ਵਧਾਇਆ ਪੰਪ ਦਾ, ਕੋਈ ਪੰਪ ਛਡਵਾਇਆ ਨਹੀਂ ਹੈਗਾ ਹਨਾ। ਪੰਪ ਉਦਾਂ ਕੱਲੀ ਕੇਮ ਬਦਲਾਈ ਆ
ਪਿਆ ਟਰੈਕਟਰ ਇੱਥੇ ਸਰਵਿਸ ਤੇ ਖੜਾ ਹੈ, ਕੋਈ ਗਾਹਕ ਨੂੰ ਹੁਣ ਫੋਨ ਕਰ ਦੇ, ਨਾਲ ਦੀਆਂ ਦੇ ਟਰੈਕਟਰ ਲੈ ਜਾਣਗੇ ਵੀ ਬਿੱਲੇ ਦਾ ਟਰੈਕਟਰ ਲੈ ਕੇ।
ਟਰੈਕਟਰ। ਮੈਂ ਮੈਂ ਟਰੈਕਟਰ ਮੈਂ ਸਾਡੇ ਨੂੰ ਆਖਿਆ, ਮੈਂ ਟਰੈਕਟਰ ਵੇਚ ਦੇ ਤੇ ਮੈਂ ਕਿਹਾ ਨਵਾਂ ਲੈ ਲੈਣਾ ਫੋਰ ਬਾਈ ਫੋਰ ਹਨਾ।
ਅੱਛਾ,
ਮੈਨੂੰ ਕਹਿੰਦਾ ਫੋਰ ਬਾਈ ਫੋਰ ਲੈ ਲੈਨੇ ਆ, ਪਰ ਆਪਣੇ ਕਰਾਹ ਤੇ ਕੰਮ ਹੈ, ਕਿਉਂਕਿ ਉਹਦੀ ਕਟਾਈ ਨਹੀਂ ਹੁਣ ਕਿਸੇ ਦੇ ਕਿਆਰੇ 'ਚ ਹੀ ਮੋੜਨਾ ਪੈ ਜਾਂਦਾ ਹਨਾ ਬਾਈ, ਕੋਈ ਕੱਖਾਂ ਵਾਲਾ ਹੋ ਗਿਆ, ਫੱਕ ਵਾਲਾ ਕਿਆਰਾ ਹੋ ਗਿਆ ਹਨਾ।
ਠੀਕ ਹੈ। ਹਾਂ, ਸਹੀ ਗੱਲ ਹੈ, ਕਰਾ ਦੇ। ਹਾਂ ਹਾਂ, ਸਹੀ ਗੱਲ ਹੈ। ਹਾਂ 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 ਹਾਂ।
ਤੇ ਕਹਿੰਦਾ ਵੀ ਲੈ ਲਾ ਬੇਸ਼ੱਕ ਲੈ ਲਾ, ਪਰ ਕਹਿੰਦਾ ਫਿਰ ਤੂੰ ਕਹਿ ਕਰੇਗਾ ਵੀ ਇਹ ਮੁੜਦਾ ਨਹੀਂ।
ਹਾਲੈਂਡ ਦਾ ਜਦੋਂ ਮਰਜ਼ੀ ਵੇਚ ਜਾ, ਹੁਣ ਤੇਰਾ ਇੱਥੇ ਖੜਾ ਟਰੈਕਟਰ ਵਿਕ ਜੂਗਾ ਹਾਲੈਂਡ।
ਹੁਣ ਤਾਂ ਐਫ ਡੀ ਆ ਯਾਰ ਇਹ, ਹੁਣ ਤਾਂ ਹਾਲੈਂਡ ਹਾਲੈਂਡ ਐਫ ਡੀ ਆ, ਇੱਕੀ ਮਾਡਲ ਆ, ਬੱਤੀ ਸੌ ਘੰਟਾ ਚੱਲਿਆ ਹੋਇਆ, ਤੈਨੂੰ ਮੀਟਰ ਦਿਖਾ ਦੇਣਾ।
ਇੰਨਾ ਚੰਗਾ ਟਰੈਕਟਰ ਹੈ, ਟਰੈਕਟਰ ਹੁਣ ਵਿਕ ਜੂ ਪੰਜ ਮਿੰਟਾਂ 'ਚ।
ਤੇ ਟਰੈਕਟਰ ਦਾ ਕਲੱਚ, ਟਰੈਕਟਰ ਦਾ ਯਾਰ ਕੱਲੀ ਕੇਮ ਪਵਾਈ ਆ, ਕੁੱਲ ਚੀਜ਼ ਸੀਲਡ ਆ
ਬਸ ਆ ਆਉਂਦੇ ਸਾਲ ਨੂੰ ਟਰੈਕਟਰ ਬਲੈਕ ਤੇ ਮਿਲਣ ਲੱਗ ਜੂ ਹਾਲੈਂਡ ਹਾਲੈਂਡ ਬਲੈਕ ਤੇ ਮਿਲ, ਠੀਕ ਹੈ।
ਜਮਾ ਹੰਡਰਡ ਪਰਸੈਂਟ। ਇੱਕੀ ਮਾਡਲ ਜ਼ੋਰ ਵੱਧ ਮਾਰਦਾ ਕਹਿੰਦੇ, ਹੁਣ ਥੋੜਾ ਜਿਹਾ ਫਰਕ ਆ।
ਹਾਂ ਹਾਂ ਹਾਂ, ਫਰਕ ਹੈ।
ਲਓ ਜੀ, ਧਵਾਈ ਚੱਲ ਪਈ ਟਰੈਕਟਰ ਦੀ। ਤੇ ਇੰਜਣ ਦੇਖੋ ਤੁਸੀਂ, ਤਾਂ ਤੁਹਾਨੂੰ ਦਿਖਾ ਦਿੰਦਾ ਪਿਆ ਜਮਾਂ ਕੋਕੇ ਵਰਗਾ ਛਿੱਕੇ ਬੰਦ ਜਮਾਂ ਨਾ, ਕੋਈ ਟਰਬੋ ਨਾਲ ਛੇੜਖਾਨੀ ਨਹੀਂ ਜਮਾਂ, ਜਿੱਦਾਂ ਦੀ ਆਈ ਆ ਨਾਲ ਉਦਾਂ ਦੀ ਆ। ਬੜੇ ਭਰਾ ਸੀ ਨਾ ਟਰੈਕਟਰ, ਮੈਂ ਪਹਿਲਾਂ ਬਾਰਾਂ ਮਾਡਲ ਲਿਆ ਸੀ, ਉਹਦੇ ਨੀਲੇ ਸਟਿੱਕਰ ਹੁੰਦੇ ਸੀ ਟਰਬੋ ਸੁਪਰ ਦੇ ਹਨਾ। ਦੋ ਹਜ਼ਾਰ ਤੇਰਾਂ ਦੇ ਵਿੱਚ ਅਸੀਂ ਕੇਮ ਬਦਲਾਈ ਹੋਈ ਸੀ ਟਰੈਕਟਰ ਦੀ, ਏਜੰਸੀ ਨੇ ਬਦਲ ਕੇ ਦਿੱਤੀ ਸੀ। ਆਹ ਜਾਲੀਆਂ, ਆਹ ਰੇਡੀਏਟਰ ਬਦਲ ਕੇ ਦਿੱਤਾ ਸੀ, ਉਹ ਥੱਲੜੀ ਪੁਲੀ, ਕਿਉਂਕਿ ਪਹਿਲਾਂ ਹਵਾ ਵਾਲੀ ਮਾਰਦਾ ਸੀ ਪੈਰ ਤੇ, ਫਿਰ ਹਵਾ ਘਟ ਗਿਆ ਸੀਗਾ। ਤੇ ਆਹ ਦੇਖੋ ਹੁਣ ਇਹਦੀ ਛੰਡ ਕੱਢ ਦਾਂਗੇ, ਜਿਵੇਂ ਆਹ ਕੈਮੀਕਲ ਡੀਜ਼ਲ ਚ ਪਾ ਕੇ ਮਾਰ ਰਹੇ ਆ।
ਬਾਬਾ ਜੀ ਨੂੰ ਕਹਿਣਾ ਮੈਂ ਕਿਸੇ ਤੋਂ
ਆਹ ਕੈਮੀਕਲ ਆ ਸਾਰਾ ਹਨਾ, ਡੀਜ਼ਲ ਚ ਪਾ ਕੇ ਮਾਰਿਆ
ਕੱਲਾ ਕੱਲਾ ਕੱਲਾ
ਹੈ, ਕੱਲਾ ਕੈਮੀਕਲ।
ਡੀਜ਼ਲ ਕੇ ਮਾਰਾ ਬਾਤ।
ਇਹ ਹੌਲੀ ਹੌਲੀ ਪੱਟ ਦੂ ਸਾਰੀ। ਕੈਮੀਕਲ ਤਾਂ ਮੂਹਰੇ ਹੀ ਮਾਰਦੀ ਬੈਟਰੀ ਬੂੰਡਰੀ ਚ, ਡੀਜ਼ਲ ਨਾ ਮਾਰੀ ਮੂਹਰੇ ਡੀਜ਼ਲ। ਆਹ ਥੱਲੇ ਥੱਲੇ ਕਲੱਚ ਦੇ ਇੱਥੇ, ਆ ਥੱਲੇ ਇਹਦੇ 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 ਥੱਲੇ ਮਾਰੀ, ਆਹ ਚੀਜ਼ਾਂ ਸਾਰਿਆਂ ਥੱਲੇ ਇਹਦੇ। ਹਾਂ, ਹੁਣ ਚੱਲ ਪਿਆ ਡੀਜ਼ਲ। ਹੁਣ ਡੀਜ਼ਲ ਮਾਰ ਕੇ ਜਾਵਾਂ, ਓਕੇ ਕਰਕੇ ਜਾਵਾਂ, ਫੇਰ ਇਹਦੇ ਤੇ ਜਿਹੜੀ ਲੈਣੀ ਆ ਨਾ ਖੁਸ਼ਕੀ, ਡੀਜ਼ਲ ਨਾਲ ਖੁਸ਼ਕੀ ਆਊਗੀ। ਫੇਰ ਆਪਾਂ ਐਂਡ ਤੇ ਇੱਕ ਹੋਰ ਕੈਮੀਕਲ ਆ ਨਵਾਂ, ਜਿਹੜੇ ਹੌਲੈਂਡ ਭਰਾਵਾਂ ਵਾਲੇ ਆ ਉਹ ਸਾਰੇ ਮਰਵਾਇਆ ਕਰੋ, ਫੇਰ ਕਾਲਾ ਰਹਿਣ ਲੱਗੂਗਾ ਜਮਾਂ ਇਹ, ਨਹੀਂ ਤਾਂ ਖੁਸ਼ਕੀ ਆ ਜਾਂਦੀ ਇੰਜਣ ਦੇ ਚਿੱਟੇ ਦੇ ਵਿੱਚ ਬੁੱਚ ਸਾਰੇ ਕਿਤੇ ਮਾਰਦੀਆਂ, ਛੱਡੀ ਨਾ ਪੂਰਾ। ਫਿਰ ਮੁੜ ਕੇ ਚਿੱਟੇ ਥਾਂ ਤੇ ਤਾਂ ਮਾਰਨਾ ਨਹੀਂ ਨੱਪਣਾ ਤੇਲ, ਮਰਗਾੜਾ ਮਰਗੂੜਾ ਸਾਰੇ ਕਿਤੇ ਜਮਾਂ ਵਿੱਚ। ਹੋਰ ਲਿਆਵਾਂਗੇ ਲੀਟਰ, ਕੋਈ ਗੱਲ ਨਹੀਂ, ਕੱਢ ਦੇ ਖੁਸ਼ਕੀ ਜਮਾਂ। ਇੱਧਰੋਂ ਇੱਧਰਲੇ ਪਾਸੇ ਆ ਗਈ ਵਿਸ਼ਾਲ ਪੱਚੀ ਮਾਡਲ, ਤੇ ਪੱਚੀ ਮਾਡਲ ਵਿਸ਼ਾਲ ਧੋਂਦੇ ਆ ਬਾਈ, ਕਹਿੰਦੇ ਯੂਰੀਆ ਦਾ ਕਟਾਇਆ ਹੋਇਆ ਹਨਾ। ਤੇ ਆ ਵੇਖੀ ਚੱਲਿਓ ਪੈਂਤਰਾ, ਤੁਹਾਨੂੰ ਇਹਦੀ ਵੀਡੀਓ ਵੀ ਪਾਵਾਂਗੇ। ਥੋੜੀ ਜਿਹੀ ਰੰਗ ਦੀ ਕੁਆਲਿਟੀ ਇਹਦੀ ਨਾ, ਵਿਸ਼ਾਲ ਮਸ਼ੀਨ ਬਹੁਤ ਚੰਗੀ ਮਸ਼ੀਨ ਆ, ਪਰ ਰੰਗ ਦੀ ਕੁਆਲਿਟੀ ਥੋੜੀ ਜਿਹੀ ਇਹਨਾਂ ਨੇ ਪਤਾ ਨਹੀਂ ਜਿਵੇਂ ਪ੍ਰੀਤ ਦੀਆਂ ਪੇਪੜੀਆਂ ਲੈਂਦੀਆਂ ਸੀ ਉਵੇਂ ਲੈਣ ਲੱਗ ਗਈਆਂ ਇਹਦੀਆਂ ਹਨਾ। ਆ ਤੁਹਾਨੂੰ ਦਿਖਾਈ ਦੇਣਾ ਥੱਲੇ, ਮੈਂ ਥੱਲੇ ਲੈਂਦੀਆਂ ਦੇਖ ਲਓ ਹਨਾ, ਪਾਸੇ ਲੈਂਦੀਆਂ ਦੇਖ ਲਓ। ਪਰ ਆ ਯਾਰ ਆਪਾਂ ਜੋ ਸਾਢੇ ਇਕੱਤੀ ਲੱਖ ਰੁਪਈਆ ਵਿਸ਼ਾਲ ਦਾ, ਤੇ ਮਸ਼ੀਨ ਬਹੁਤ ਚੰਗੀ ਆ, ਬਹੁਤ ਮੰਨ ਕੇ ਬਾਰਾਂ ਨੰਬਰ ਤੇ ਚੱਲਦੀ ਆ, ਪਰ ਯਾਰ ਆਹ ਚੀਜ਼ਾਂ ਮਾਰਦੀਆਂ। ਪੱਚੀ ਮਾਡਲ ਮਸ਼ੀਨ ਆ ਹਨਾ, ਆ ਜਾ ਕੇ ਰੰਗ ਯਾਰ ਆਹ ਚੀਜ਼ਾਂ ਤਾਂ ਮਾੜੀਆਂ ਨਾ, ਹੁਣ ਉਹ ਉੱਤੇ ਮਾਰ ਲਓ ਨਿਗਾ, ਚਲੋ ਉੱਥੇ ਊਂ ਲੈ ਜਾਂਦਾ ਹੈਗਾ ਹਨਾ। ਆਹ ਥੱਲੇ ਪਾਸੇ ਦੇਖ ਲਓ ਪੱਖੇ ਦੇ ਇੱਥੇ ਬਹੁਤ ਥਾਂ ਰੰਗ ਇਹਨਾਂ ਪੇਪੜੀਆਂ ਬਣ ਬਣ ਲਈ ਜਾਂਦਾ, ਤੇ ਇੱਥੇ ਤਾਂ ਕੋਈ ਨਾ ਕੋਈ ਜ਼ੋਰ ਨਹੀਂ ਪੈਂਦਾ ਇੱਥੇ ਤਾਂ ਆਹ ਚੀਜ਼ ਤੇ ਨਾ। ਆਹ ਦੇਖੋ ਕਿਵੇਂ ਪੇਪੜੀਆਂ ਬਣ ਬਣ ਉੱਡੀ ਜਾਂਦਾ ਹਨਾ, ਰੰਗ ਦੀ ਕੁਆਲਿਟੀ ਸੁਧਾਰਨੀ ਚਾਹੀਦੀ ਆ। ਆਹ ਦੇਖੋ ਕਿਵੇਂ ਇੱਥੋਂ ਪੇਪੜੀਆਂ ਪੈ ਪੈ ਲਿਆ, ਆਹ ਦੇ ਆਹ ਚੀਜ਼ ਦੇਖੋ ਲੈ, ਇਹ ਕੁਆਲਿਟੀ ਤੇ ਨਿਗਾਹ ਦੇਣੀ ਚਾਹੀਦੀ ਇਹਨਾਂ ਨੂੰ, ਮਸ਼ੀਨ ਵਾਲਿਆਂ ਨੂੰ। ਜੋ ਇਕੱਤੀ ਲੱਖ ਰੁਪਿਆ ਲੈਣਾ ਤੇ ਸੰਦ ਐ ਹੋਵੇ। ਮੁੰਡਿਆਂ ਦੀ ਧਵਾਈ ਐਂ ਸਾਡੇ ਪਸੰਦ ਨੇ। ਆ ਦੇਖ ਲੈ ਬੁਰਸ਼ ਵੱਜਦਾ ਐਂ ਕੱਢਣਗੇ, ਕਹਿੰਦੇ ਬੁਰਸ਼ ਮਾਰ ਮਾਰ ਕੱਢਾਂਗੇ, ਕਹਿੰਦੇ ਟਾਇਰਾਂ ਚੋਂ, ਕਹਿੰਦੇ ਗਾਰਾ ਕੱਢਦੇ ਕੱਢਦੇ ਸਮਾਰ ਕੇ, ਕਹਿੰਦੇ ਚੱਕ ਦੇ ਫੱਟੇ। ਟਰੈਕਟਰ ਇੱਕ ਨੰਬਰ ਕੰਮ ਕਰਦਾ ਟਰੈਕਟਰ ਦੇ, ਕਹਿੰਦੇ ਧੋ ਕੇ ਜਮਾ ਐ। ਫੇਰ ਰੀਲ ਬਣਾਵਾਂਗੇ, ਕਹਿੰਦੇ ਰੀਲ ਬਣਾਉਣੀ ਆ ਓਏ, ਰੀਲ ਇੰਸਟਾਗ੍ਰਾਮ ਤੇ ਕੱਢਦੇ ਖੁਸ਼ਕੀਆਂ ਜਮਾ। ਆ ਤੇ ਇਧਰੋਂ ਝੋਟਾ ਲੱਗਿਆ ਪਿਆ, ਕੱਲੇ ਕੱਲੀ ਗੁੱਡੀ 'ਚ ਮਾਰਦੇ ਕੱਪੜਾ। ਤੇ ਐ ਮੈਲ ਹਜੇ ਨਿਕਲੀ ਜਾਂਦੀ ਆ ਦੇਖੋ। ਹੁਣ ਮੂਹਰੇ ਮੈਂ ਧਰਾਂ ਸ਼ੋ ਜੀ ਥੱਲੇ ਕਿਹੜੇ ਮਾਰਨ ਫੋਮ ਮਾਰਨੀ ਹੈ ਤਾਂ ਆਪਾਂ ਫੋਮ ਮਾਰਾਂਗੇ, ਫੋਮ ਬੈਰੀਆ ਫੋਮ।
ਤੂੰ ਮਾਰ ਪੀਲੇ ਬਣਾ
ਮਗਰ ਬਸ਼ਾਲੋ ਖੜੀ ਆ, ਕਹਿੰਦੇ ਬਸ਼ਾਲੋ। ਹੁਣ ਫੋਮ ਮਾਰਾਂਗੇ।
ਆ ਜਿਹੜੇ ਗੁੱਡੀਆਂ ਨੇ ਕੱਪੜਾ ਮਾਰ ਤੇ ਮਾਰ ਮਾਰ ਆ ਟਾਇਰ ਟਾਇਰ ਕੱਢ
ਮਾਰ ਪਤਾ ਗੁੱਡੀਆਂ ਨੇ ਆਹ ਕੱਢ ਵਿੱਚੋਂ। ਹਾਂ, ਇੱਕ ਨੰਬਰ ਮਾਹੌਲ, ਇੱਕ ਨੰਬਰ ਹੋਵੇ ਜਮਾ। ਬਲੈਕ ਤੇ ਮਿਲਦੇ ਸੱਜਰਾ। ਹੁਣ ਇਹ ਕਹਿੰਦੇ ਉਹ ਟਾਈਮ ਆ ਗਿਆ ਨਾ, ਕੱਲੀ ਕੱਲੀ ਗੁੱਡੀ ਚ ਐ ਮਾਰਦਾ ਕੱਪੜਾ। ਦੇਖੋ, ਦੇਖ ਵੇਖ ਵੇਖ, ਕਹਿੰਦੇ ਬੀ ਕੇ ਟੀ ਕਮਾਂਡਰ।
ਲੈ ਰਾਜੂ, ਇੱਧਰਲੇ ਕਾ ਟਾਇਰ ਦੇ ਕੇ।
ਇੱਥੇ ਮਾਰ ਪਾਣੀ ਥੱਲੇ ਦੇ। ਅੱਜ ਕੱਢਣਗੇ ਛੰਡ ਟਰੈਕਟਰ ਦੀ ਮੁੰਡੇ। ਪਹਿਲਾਂ ਹੀ ਯਾਰ ਬਹੁਤ ਵਧੀਆ ਧੋਂਦੇ ਟਰੈਕਟਰ, ਤਾਂ ਹੀ ਤੇ ਇਹਨਾਂ ਕੋਲ ਧਵਾਉਣ ਆਉਂਦੇ ਆ। ਆਹ ਮੁੰਡਿਆਂ ਦੇ ਨੰਬਰ ਆ, ਹੀਰਾ ਤੇ ਰਾਜੂ। ਇੱਧਰ ਵਿਸ਼ਾਲੋ ਤੋਂ ਹੀ ਜਾਂਦੇ ਝੋਟੇ। ਇਹਨਾਂ ਕੋਲ ਨਾ ਪ੍ਰਬੰਧ ਬੜਾ ਚੰਗਾ, ਦੇਖ ਖੁੱਲਾ ਥਾਂ ਹੈਗਾ ਹਨਾ, ਉਹ ਟਰੈਕਟਰ ਵੀ ਧੋਣਾ, ਖੁੱਲਾ ਥਾਂ, ਮਾਂਗਰ ਮੋਂਗਰ ਹਨਾ, ਪਾਂ ਦਾ ਭਾਵੇਂ ਸੌ ਟਰੈਕਟਰ ਖੜਾ ਲਾ ਮਾਂਗਰ। ਆਹ ਨਿਆਰਾ ਹੈਗਾ। ਹੁਣ ਜਿਵੇਂ ਮੈਂ ਟਰੈਕਟਰਾਂ ਦੇ ਨਾ ਗੱਡੀਆਂ ਗੁੱਡੀਆਂ ਇੱਥੋਂ ਧੋ ਕੇ ਇੱਧਰ ਲਿਆ ਕੇ ਨਾ, ਉਹ ਟਰੈਕਟਰ ਖੜਾ ਕਿ ਧੋਣ ਵਾਲਾ ਦਿਖਾਇਆ ਪਹਿਲਾਂ, ਕਬਾ ਕੇ ਕਾ ਖੜਾ ਇੱਧਰ ਕਰਕੇ ਸਾਫ਼ ਕਰਦੇ ਹਨਾ, ਕਲੀਨ ਕਲੂਨ ਕਰਕੇ ਗੱਡੀ ਇੱਧਰ ਵਾਸ਼ ਬੂਸ਼ ਕਰਕੇ ਸਾਰੀ ਇੱਧਰ ਧੋ ਕੇ ਇੱਥੇ ਲਿਆਉਂਦਾ ਦੇ ਸਾਫ਼ ਕਰਨੀ ਹਨਾ। ਲੈ ਮਿੱਤਰੋ, ਕਹਿੰਦੇ ਕਿਹੜਾ ਟਰੈਕਟਰ ਆ ਓਏ, ਕਹਿੰਦਾ ਜਿਹੜਾ ਹੁਣ ਬੁਕਿੰਗ ਤੇ ਮਿਲਦਾ। ਚੱਕੋ ਮਾਰੋ ਨਿਗਾ, ਸਪੈਸ਼ਲ ਐਡੀਸ਼ਨ ਆ ਕਹਿੰਦੇ ਇਹ। ਮਾਰੋ ਨਿਗਾ, ਮਾਰੋ ਨਿਗਾ, ਮਾਰੋ ਨਿਗਾ। ਹੂੰ ਕਿੰਨੀਆਂ ਗੱਡੀਆਂ ਤੇ ਪਾਉਂਦੇ ਹੁਣ ਇੰਨੀ ਕੁ ਹੋਰ ਲਿਆ ਪਾ ਕੇ ਫੋਮ ਐਂ ਕਰਤਾ, ਝੱਗੋ ਝੱਗ ਝੱਗੋ ਝੱਗ ਕਰਤਾ ਕਹਿੰਦੇ। ਹੈਂ ਓਏ, ਝੱਗੋ ਝੱਗ ਕਰਤਾ ਕਹਿੰਦੇ। ਐਂ ਵਾਹ ਹੋਣਾ ਲੱਗਦਾ ਲਿਬੜਿਆ ਹਨਾ।
ਆਈ ਰਹੇ
ਰਾਜੂ ਰਾਜੂ ਕੋਲੇ ਜੌਂਡੀ ਯਾਰ ਆ ਕਹਿੰਦਾ, ਪਰ ਧੜਕਣ ਦਿਲਾਂ ਦੀ ਇਹ ਬਣ ਗਈ ਹੁਣ।
ਫੈਨ ਹਾਲੈਂਡ ਦੀ ਫੈਨ ਹਾਲੈਂਡ ਦੀ।
ਹੈਂ, ਟਾਈਮ ਹਾਲੈਂਡ ਦਾ ਹੁਣ ਓਏ। ਕਹਿੰਦੇ ਮਿੱਤਰੋ ਸਾਹ ਸਾਹ ਲਾਹੇ ਤੋਂ ਬੜਾ ਸੋਹਣਾ ਲੱਗਦਾ ਹਨਾ ਓਏ। ਅੱਜ ਲਾ ਕੇ ਲੈ ਜਾਊਂ।
ਕੱਢ ਦੇ ਛੰਡ ਚੰਗਾ। ਲੈ ਓ ਮਿੱਤਰਾ, ਕਹਿੰਦੇ ਬਹਿ ਜਾ ਬਹਿ ਜਾ ਹੋ ਗਈ ਉਹ ਧੋ ਕੇ ਟਰੈਕਟਰ ਤੇ ਗਏ ਜਮਾ ਉਤੀ ਮੱਡੀ ਚੌਂਕਦੀ ਹੁੰਦੀ ਆ ਦੇਖ। ਹਾਂ, ਜਿਵੇਂ ਉਹਦੀ ਮੱਡੀ ਚੌਂਕਦੀ ਹੁੰਦੀ ਆ, ਝਾਕੋ ਅੱਜ ਮਾਰਦਾ ਸਾਈਨ ਤਾਂ। ਹੁਣ ਇਹ ਤੋਂ ਬਾਅਦ ਮੋਡੀਫਾਈ ਕਰਾਉਣਾ ਇਹ ਅਜੇ ਹੋਰ, ਇਹਦੇ ਤੇ ਬਹੁਤ ਚੀਜ਼ਾਂ ਲਾਉਣੀਆਂ ਤੇ ਲਾਉਣੀਆਂ ਹੀ ਆ ਹਨਾ। ਤੇ ਦੱਸਿਓ ਵੀ ਕੀ ਕੀ ਹੋਰ ਲਾਈਏ ਤੇ ਹੁਣ ਸੋਹਣੀ ਬਣਾਉਣਾ ਇਹਨੂੰ ਝੋਟੇ ਨੂੰ। ਸਭ ਤੋਂ ਵੱਡੀ ਪ੍ਰੋਬਲਮ ਰਹਿੰਦੀ ਆ ਰਾਜੂ, ਕੀ ਰਹਿੰਦੀ ਆ?
ਮਗਲੈਲ ਦੀ ਖੁਸ਼ਕੀ,
ਖੁਸ਼ਕੀ ਦੀ। ਹਾਂ, ਇਹਦੇ ਵਿੱਚ ਥੋੜਾ ਜਿਹਾ ਡੀਜ਼ਲ ਪਾਇਆ ਤੇ ਮੁਗਲੈਲ ਪਾਇਆ ਹਨਾ।
ਖੁਸ਼ਕੀ ਕੱਢਣੀ ਟਰੈਕਟਰ ਨੇ।
ਹੁਣ ਇਹਦੇ ਪਾਣੀ ਨਹੀਂ ਮਾਰਨਾ, ਪਾਣੀ ਨਹੀਂ ਮਾਰਨਾ।
ਮਾਰਦੇ ਨੇ ਆਪਾਂ, ਆਈ ਰਹੂਗਾ, ਆਈ ਰਹੂਗਾ।
ਲੈ ਮਾਰ ਦੋ ਜੀ, ਠੰਡੇ ਜਿਹੇ ਮਤੇ ਨਾਲ ਹੌਲੀ ਹੌਲੀ ਲਵੇ ਲਾ ਕੇ ਮਾਰਦੇ ਸਾਰੇ ਦੇ। ਵੀ ਮੁਗਲੈਲ ਵਿੱਚ ਆ ਹੁਣ ਇਹਦੇ, ਤੇ ਮੁਗਲੈਲ ਦੇ ਵਿੱਚ ਪਾਇਆ ਹੋਇਆ ਡੀਜ਼ਲ। ਇਹ ਜਿਹੜੀ ਖੁਸ਼ਕੀ ਨਹੀਂ ਹੁਣ ਰਹਿੰਦੀ, ਹੁਣ ਖੁਸ਼ਕੀ ਉੱਡ ਜੂ, ਕਿਉਂਕਿ ਰੰਗ ਕਾਲਾ ਗਾ, ਰੰਗ ਕਾਲੇ ਦਾ ਆਟੋਮੈਟਿਕ ਖੁਸ਼ਕੀ ਪੈਂਦੀ ਹੈ ਨਾ। ਠੰਡੇ ਜਿਹੇ ਮਤੇ ਨਾਲ ਹੌਲੀ ਹੌਲੀ ਮਾਰੀ ਚੱਲ, ਜਮੀ ਜਮਾ ਇੱਕ ਥਾਂ ਨਾ ਛੱਡੇ ਕਿਤੇ ਝੋਟਿਆ। ਟਰੈਕਟਰ ਦਾ ਬੰਗ ਵਰਗਾ ਬਣਾਦਾ ਮੁੰਡੇ ਨੇ ਧੋ ਧੋ। ਫੇਰ ਦੱਸਦੇ ਨੇ ਆਸਤਾ ਆਸਤਾ ਹਸਪਤਾਲ ਦੇ ਸਾਹਮਣੇ ਆ ਭਈ, ਆਹ ਨੰਬਰ ਇਹਨਾਂ ਦੇ। ਆਹ ਦੇਖੋ ਹੁਣ ਸਾਧਨ ਦੇ ਸਾਧਨ ਆਉਣ ਲੱਗ ਗਿਆ। ਤੇ ਦੋ ਗੱਡੀਆਂ ਉਹ ਖੜੀਆਂ ਧੋਣ ਵਾਲੀਆਂ, ਆਹ ਖੜੀ ਆ, ਉਹ ਖੜਿਆ, ਆਹ ਖੜਾ ਗਾ, ਅੰਦਰ ਖੜੇ, ਇੱਧਰ ਖੜੇ ਹਨਾ। ਹੁਣ ਇਹ ਚ ਮੁਗਲੈਲ ਪਾਇਆ ਹੋਇਆ ਹੈਗਾ, ਬਹਿ ਬੂ ਕੇ ਸਾਰੇ ਢਿੱਡ ਦੇ ਥੱਲੇ ਥੱਲੇ ਕਿਤੇ ਨਹੀਂ ਛੱਡਦੇ ਅਸੀਂ। ਤੇ ਹੁਣ ਇਹ ਕਾਲਾ ਕਾਲਾ ਨਿਕਲਿਆ ਹੋਊਗਾ ਜਮਾ, ਐ ਚੌਂਕੂ ਆ, ਜਿਵੇਂ ਉਹਦੀ ਮੱਟੀ ਚੌਂਕਦੀ ਹੁੰਦੀ ਆ ਯਾਰ, ਐ ਚੌਂਕੂ ਆ ਸਾਰਾ। ਦੇਖੀ ਚੱਲਿਓ ਜਮਾ, ਮਰਗਾੜਾਂ ਥੱਲੇ ਵੀ ਮਾਰਦੇ ਹਾਂ ਇੱਥੇ, ਯਾਰ ਜੋਰ ਨਹੀਂ ਪੈਂਦੀ ਨਾ ਦੁਆ ਦਾ। ਹਾਂ, ਨੜਾਂ ਨੂੜਾਂ ਸਾਰਿਆਂ ਨੇ ਮਾਰਦੀ, ਯਾਰ ਨਹੀਂ ਪੈਂਦੀ ਮੁੜ ਕੇ ਹੁਣ ਫਿਰ, ਕਿਉਂਕਿ ਹੁਣ ਖੜੂਗਾ ਛੇ ਮਹੀਨੇ, ਕੰਮ ਤਾਂ ਕੋਈ ਲੈਣਾ ਨਹੀਂ ਇਹ ਤੋਂ। ਸ਼ੀਟ ਤੇ ਨਾ ਮਾਰੀ ਮੈਂ ਕੱਲਾ ਆਹ ਤਾਂ ਮਾਰਦੇ ਉੱਤੇ ਸ਼ੀਟ ਤੇ। ਜੂਰੀਆ ਚੱਕ ਲਿਆ ਮਿੱਤਰੋ, ਲੱਗਦਾ ਜਿਵੇਂ ਏਜੰਸੀ ਚੋਂ ਅੱਜ ਕਢਾਇਆ ਹੁੰਦਾ ਨਵਾਂ ਹਨਾ। ਦੇਖੋ ਧਿਆਨ ਨਾਲ, ਪਰ ਇਹ ਮੁਗਲੈਲ ਮਾਰਨਾ ਜ਼ਰੂਰੀ ਹੈ। ਮੁਗਲੈਲ ਮਾਰ ਕੇ ਇਹਨੂੰ ਇਹਦਾ ਫਿਰ ਘਰੇ ਹੋਵੇ ਤਾਂ ਹੀ ਖੜਾ ਦੇ, ਮੁੜ ਕੇ ਇਹਦੇ ਵਿੱਚ ਮੁਗਲੈਲ ਰਚ ਜਾਂਦਾ ਹਨਾ, ਇਹਨੂੰ ਕਾਲਾ ਕਰ ਦਿੰਦਾ। ਨਹੀਂ ਹਰ ਇੱਕ ਹੌਲੈਂਡ ਤੇ ਖੁਸ਼ਕੀ ਆਉਂਦੀ ਹੈ ਜਿਹਨੇ ਕੰਮ ਜਚਾ ਕੇ ਲੈਣਾ ਹਨਾ। ਤੇ ਆਹੀ ਚੱਕਰ ਆ ਵੀ ਹੁਣ ਇਹ ਤੇ ਮੁਗਲੈਲ ਮਾਰਤਾ, ਇਹਦੇ ਵਿੱਚ ਰਚੀ ਜਾਊਗਾ ਦੋ ਘੰਟੇ ਢਾਈ ਘੰਟੇ ਨਾ, ਫਿਰ ਮੁੜ ਕੇ ਮੁਗਲੈਲ ਪਾਣੀ ਮਾਰਨਾ ਤਾਂ ਮਾਰ ਦਾਂਗੇ, ਤੇ ਨਹੀਂ ਫਿਰ ਇਹਨੂੰ ਘਰੇ ਲੈ ਜਾਂਗੇ, ਦੁਬਾਰਾ ਤੇ ਪਾ ਕੇ ਪੱਲੀ ਖੜਾ ਦਾਂਗੇ ਉੱਤੇ ਕੱਪੜਾ ਕੁੱਪੜਾ ਹਨਾ। ਤੇ ਬਾਕੀ ਵੇਖਦੇ ਆ ਥੋੜੀਆਂ ਜਿਹੀਆਂ ਜੇ ਤਬਦੀਲੀਆਂ ਕਰਨੀਆਂ ਗੀਆਂ, ਹੁਣ ਸੋਹਣਾ ਜਿਹਾ ਬਣਾਉਣਾਗਾ ਹਨਾ, ਕਿਉਂਕਿ ਬੜੇ ਮੇਰੇ ਭਰਾ ਟਰੈਕਟਰ ਸ਼ਿੰਗਾਰ ਕੇ ਰੱਖਦੇ ਸੋਹਣੇ ਤੇ ਸੋਹਣੇ, ਉਹ ਕੰਮ ਵਾਂਗੂ ਅਸੀਂ ਵੀ ਹੁਣ ਸੋਹਣਾ ਜਿਹਾ ਬਣਾਉਣਾ ਦਿਲ ਕਰਦਾ ਗਾ ਹਨਾ। ਬਾਕੀ ਬਲੌਗ ਨਾਲ ਸਾਡੇ ਨਾਲ ਜੁੜਦੇ ਰਹੋ ਬਾਈ, ਧੰਨਵਾਦ ਤੁਹਾਡਾ ਸਾਰਿਆਂ ਦਾ। YouTube ਤੇ ਬਲੌਗ ਮੇਰੇ ਭਰਾ ਜ਼ਰੂਰ ਦੇਖਿਆ ਕਰੋ ਯਾਰ, ਤੁਹਾਡੇ ਕਰਕੇ YouTube ਚਲਾਏ ਤੁਸੀਂ ਦੇਖਣੋਂ ਹਟ ਗਏ ਯਾਰ, ਇਹ ਗੱਲ ਮਾੜੀ ਹੈ ਤੁਹਾਡੀ ਯਾਰ ਹਨਾ। ਦੇਖਿਆ ਕਰੋ ਮੇਰੇ ਵੀਰ ਸਾਰੇ। ਦੱਸੋ ਮਿੱਤਰੋ ਕੀ ਰਿਪੋਰਟ ਆ ਟਰੈਕਟਰ ਦੀ ਹੁਣ?
ਹੈਂ ਚੌਂਕਦਾ ਹਜੇ ਤਾਂ ਸ਼ਾਮੇ ਖੜਾ ਹੋਇਆ ਹੈਗਾ, ਜਦੋਂ ਧੁੱਪੇ ਕਰਤਾ ਐ ਚੌਂਕੂ ਜਿਵੇਂ ਔਦੀ ਮੱਟੀ ਚੌਂਕਦੀ ਹੁੰਦੀ ਹੈ ਨਾ। ਚੱਕ ਮਾਰੋ ਨਿਗਾ। ਹੁਣ ਆ ਬਕਸੇ ਤੇ ਪਾਲਸ਼ ਮਾਰਨੀ ਆ ਇਕੱਲੇ ਤੇ ਬਸ, ਹੋਰ ਕਿਤੇ ਨਹੀਂ ਹਨਾ। ਝੋਟਾ ਸਾਡਾ ਵੀਰ ਤੇ ਇੱਧਰ ਮਾਰੋ ਨਿਗਾ, ਦੇਖੋ ਚੌਂਕਦਾ। ਇਹ ਮੁਗਲੈਲ ਮਰਵਾਉਣਾ ਰਾਜੀ ਆ। ਜੇ ਆਪਾਂ ਮੁਗਲੈਲ ਨਹੀਂ ਮਾਰਾਂਗੇ ਨਾ, ਇਹ ਚੋਂ ਕਾਲਸ ਚਟਿਆਸ ਨਹੀਂ ਆਉਂਦੀ ਹਨਾ। ਆ ਹੁਣ ਇਹ ਚ ਡੀਜ਼ਲ ਪਾਈ ਸੌ ਕੁ ਗ੍ਰਾਮ ਤੇ ਅੱਧਾ ਲੀਟਰ ਮੁਗਲੈਲ ਹਨਾ, ਇਹ ਮਾਰਤਾ ਇਹਨੇ ਥੋੜਾ ਚੱਕਿਆਂ ਦੇ ਮਾਰ ਜਾ, ਚੱਕਿਆਂ ਤੋਂ ਪੂੰਝਦਾ ਤੇ ਹੁਣ ਚੌਂਕਦਾ ਬਿਲਕੁਲ ਜਮਾਂ। ਇਹ ਤੋਂ ਲੱਗੇ ਅੱਡ ਤੱਕ ਪੱਕਾ। ਦੱਸੋ ਵੀ ਕੀ ਰਿਪੋਰਟ ਹੋ ਗਈ ਟਰੈਕਟਰ ਦੀ ਹੁਣ? ਤੇ ਪਾਲਸ਼ ਮਾਰੀ ਜਾਂਦੇ ਆ, ਮਾਰਦੇ ਪੱਕੀ ਪੁੱਕੀ ਸਾਰੀ ਤੇ। ਹਾਂ ਐ ਪਾਲਸ਼ ਮਾਰੀ ਜਾਂਦੇ ਆ ਨਵੀਂ ਮਸ਼ੀਨ ਨਾਲ, ਕੱਲੇ ਬਕਸੇ ਬਕਸੇ ਤੇ ਮਾਰੀ ਆ, ਖੂੰਜਾਂ ਖਾਂਜਾਂ ਸਾਰੇ ਮਾਰਦੇ। ਓਕੇ ਆ ਰਾਜੂ, ਜਮਾਂ ਚੜ੍ਹਦੀ ਕਲਾ, ਚਮਕਾ ਦਾ ਟਰੈਕਟਰ ਦੇਖੋ ਐ ਚੌਂਕਦਾ ਬਣਾਤੀ ਗੱਲ ਜਮਾਂ।
ਜਮਾ ਓਕੇ ਦਾ।